ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਚਲੋ ਬਾਈ, ਪਨੀਰ ਲੱਗੇ ਬੀਜਣ। ਬੀਜ ਹੈ, ਬੀਜ ਹੈਗਾ ਉਹੀ।
ਭਾਰਦਾ ਭਾਈ ਹੈ ਉਹੀ ਨੌ ਰੱਖਿਆ ਰੱਖਣਾ ਇਹਦਾ ਚਾਹੀਦਾ।
ਹਾਂ, ਲਓ।
ਪਹਿਲਾ ਹੁੰਦਾ ਤਾਂ ਹੁੰਦਾ ਜਰੇਆਮ ਚੱਲਦਾ ਹੈ, ਠੀਕ ਹੈ ਨਹੀਂ?
ਹਾਂ, ਹੋਰ
ਜਾਂ ਚੀਜ਼ ਵਿਕਦੀ ਹੈ ਸਭ ਮਾਲ ਵੀ ਤਸਲਾ ਲਿਆਉਣਾ, ਤਸਲੇ ਤੇ ਬਹੁਤ ਜ਼ੋਰ ਪੈਂਦਾ।
ਉਹ ਬਸ ਇਹ ਬਾਹਰ ਛੇ ਕਿਲੋ ਆ।
ਕਿੰਨਾ ਬੀਜ ਆ ਇਹ? ਛੇ ਕਿਲੋ ਬਹੁਤ ਆ।
ਠੀਕ ਆ,
ਕਿੰਨਾ ਕੁ ਲੱਗ ਜੂ?
ਹਾਂ, ਛੇ ਕਿਲੋ ਨਾਲ
ਕਮਨ ਕਰਦੇ ਪਹਿਲਾਂ।
ਦੋ ਲੱਗਣੇ ਚਾਹੀਦੇ।
ਜੇ ਸਹੀ ਜੰਮਿਆ ਹੋਵੇ ਤਿੰਨ ਕਿਲੋ ਮਸੀਂ ਲਾਉਂਦੇ ਭਈਏ, ਦੋ ਕਿਲੋ ਦਾ ਬਣਦਾ ਫਿਰ ਵੀ, ਹੈ ਕਿ ਨਹੀਂ?
ਹਾਂ, ਦੋ ਕਿਲੋ ਲੱਗ ਜੂਗੇ।
ਇਹਦਾ ਰੌਦਾ ਲਾਉਣਾ ਇਹਦੇ ਨਾਲ ਤਾਂ
ਹੋਰ ਬੀਜ ਲੂੰਗੇ ਥੋੜਾ ਜਿਹਾ ਕੇ।
ਦੇਖ ਲਿਓ ਫਿਰ ਹੁਣੀ ਬੀਜ ਦੇਣਾ ਤਾਂ ਨਾਲੇ
ਕਿਆ ਉਹ ਲੇਟ ਬੀਜੂਗੇ।
ਉਹ ਲੇਟ ਬੀਜਣਾ ਹੈ।
ਹਾਂ, ਲੇਟ ਲਾਉਂਗੇ।
ਠੀਕ ਹੈ। ਆਹ ਤੇਰਾ ਊਂ ਤਾਂ ਨਹੀਂ ਨੱਕਾ ਕੋਈ ਲੀਕ ਹੈਗਾ ਦਲਵੀਰ ਕੋਈ ਗਾਹਾਂ ਗੂਹਾਂ
ਨਾ ਨਾ, ਨੱਕੇ ਨੁੱਕੇ ਨਹੀਂ ਕੋਈ ਲੀਕ ਹੈਗੇ।
ਹਾਂ
ਆ ਹੋਦੀਆਂ ਨੇ ਲੈਟਰ ਟੂਟਰ ਵੱਜੀ ਜਾਂਦੇ।
ਵੱਜਦੇ ਕਾਹਤੇ ਸਾਲੇ?
ਉਹ ਵਾਹ,
ਜਾਂ ਵਿਚਾਲੇ ਹੌਦੀ ਹੌਦੀ ਕੋਈ ਵੱਜ ਗਿਆ, ਜਾਂ ਸੁਹਾਗਾ ਵੱਜ ਗਿਆ, ਕਿਸੇ ਸਾਲਾ ਫਾਲਾ ਵੱਜ ਗਿਆ, ਹੋ ਕਿ ਨਹੀਂ?
ਹੋਰ ਬਾਹਰ ਤੇ ਦੇ ਦਵਾਂ ਜਿਹੜੀ ਬਾਹਰ ਤੇ।
ਲੰਬਾ ਮਾਰ ਹੱਥ, ਪਿੱਛੇ ਨਾ ਮੁੱਠੀ ਕਰਨ ਦੇਈ ਹੁਣ। ਹਾਂ, ਪਿੱਛੇ ਨਾ ਮੁੱਠੀ ਕਰਨ ਦੇਈ।
ਹਾਂ
ਇਹਦਾ ਸ਼ਾਮ ਨੂੰ ਨਹੀਂ ਪਾਣੀ ਖੜਾ ਹੋਇਆ ਪਨੀਰੀ ਚ, ਗੰਨੇ ਕਿੰਨੀ ਉਤਾਰ ਦੀ, ਗੰਨੇ ਤਾਂ ਨਹੀਂ ਛੱਡਣਾ
ਹਾਂ,
ਨਹੀਂ ਨਹੀਂ,
ਨਹੀਂ ਨਹੀਂ,
ਬਾ। ਇੱਥੇ ਨੱਕਾ ਵੱਢੀ ਸਾਰੇ ਉਤਰ ਜਾਣਾ ਇਹ ਗੰਨੇ ਤੋਂ ਉਤਾਰ ਦੀ।
ਗੰਨੇ ਕਰ ਦੂੰਗੇ।
ਅੱਜ ਦਸਵੀਂ, ਕੱਲ ਦਸਵੀਂ ਦੀ ਹੈ ਨਾ,
ਕੱਲ ਦਸਵੀਂ ਦੀ।
ਉਹ ਇੱਥੇ ਮੈਂ ਕਹਿੰਦਾ ਅੱਜ ਮਨਾ ਰਹੇ ਆ।
ਅੱਜ ਨਹੀਂ, ਉਹ ਫਿਰ ਫਿਰ ਹੁਣ ਖੰਡ ਪਾਠ ਸਾਹਿਬ ਰਖਾਇਆ ਉੱਥੇ।
ਅੱਛਾ,
ਉਹ ਸਿੱਧਾ ਪਖੰਡ ਪਾਠ ਰਖਾਇਆ ਹੋਣਾ। ਮੈਂ ਵੀ ਮੱਕੀ ਨੂੰ ਪਾਣੀ ਲਾਉਣਾ ਹੈ ਯਾਰ, ਜਿਹੜੀ ਮੈਂ ਬੀਜੀ ਵੀ ਆ।
ਕਿਹੜੀ ਨੂੰ?
ਆ ਤਾਂ ਚਰੀ ਆ ਥੋੜੀ,
ਹਾਂ
ਤੇਰੀ ਆ ਤਾਂ
ਇਹ ਤਾਂ ਨਹੀਂ ਲੱਗਣੇ ਫਿਰ।
ਹਾਂ ਹਾਂ, ਲੇਟ ਲਾਉਂਗੇ।
ਧਾਨ ਧਾਨ
ਠੀਕ ਹੈ। ਆਹੋ ਉੱਪਰ ਕਿੱਲਾ ਲਾ ਦੇਵੇ ਪਹਿਲਾਂ,
ਫਿਰ ਰੌਦਾ ਲਾ ਦੇਣੇ, ਬਾਅਦ ਚ ਲਾਉਂਗੇ ਇਹਨੂੰ।
ਲਾਉ ਤਾਂ ਲਾ ਦਿਓ। ਕੱਖ ਡੰਡਾ ਵੀ ਉੱਥੇ ਬੀਜਣਾ ਹੋਣਾ
ਹਾਂ, ਕੰਡਾ ਪਤਾ ਨਹੀਂ ਕਿਹਦੇ ਖੇਤ ਚ ਵੱਢਣਾ।
ਲੈ।
ਮੁੱਲੇ ਲੈਣੇ ਆ, ਉਹ ਮੁੱਲੇ ਲੈਣੇ ਆ।
ਹੈ ਉਹ ਨਹੀਂ, ਰੱਖ ਲਓ ਇੱਧਰਲੇ ਪਾਸੇ, ਇੱਧਰਲੇ ਪਾਸੇ ਉੱਪਰਲੇ ਪਾਸੇ ਰੱਖ ਲਓ, ਹੇਠਲੇ ਪਾਸੇ ਧਾਨ ਲਾ ਲਓ।
ਕਿਹੜਾ ਰੌ ਤਾਂ
ਹਾਂ,
ਚੱਲ ਦੇਖਦੇ ਆ।
ਉਹ ਸਮਾਨ ਵੇਚ ਗਿਆ ਕਿ ਨਹੀਂ?
ਕਿਹੜਾ ਆ? ਪੁੱਛ ਸਵੀਰ ਨੂੰ,
ਜਿਹੜੇ ਪਈਆਂ ਦੇ ਝਿੰਗਾ ਝੁੰਗਾ
ਸਵੀਰ ਨੂੰ ਪੁੱਛ।
ਵੇਚ ਗਿਆ? ਹਾਂ, ਇੱਕੜੇ ਪਿਆ।
ਪਈਆਂ ਹੀ ਆਪਣੇ।
ਕਿੰਨੇ ਪੈਸੇ ਦਿੰਦੇ?
ਮੇਰਾ ਹੀ ਨਹੀਂ ਟਾਈਮ ਹੈ, ਮੈਂ ਦਿਖਾਇਆ ਨਹੀਂ ਕਿਸੇ ਨੂੰ, ਪਾਲ ਨੂੰ ਦਿਖਾ।
ਕਿੰਨੇ ਦਿੰਦੇ ਆ? ਦਿਖਾ ਦੇਣੇ ਤੇ ਤੁਸੀਂ ਗੁਰੂ ਨੂੰ ਸੁੱਕ ਜਾਣਾ। ਤੂੰ ਦੀ ਲੱਕੜੀ ਨੇ ਤੇ ਵੱਢਣੀ ਹੁੰਦੀ ਸਾਲੀ, ਤੂੰ ਤਾਂ ਬਹੁਤ ਚੀੜਾ ਹੁੰਦਾ ਜਿਹੜਾ ਨਰਮ ਵੱਢ ਹੋਣਾ, ਸੁੱਕਾ ਮੈਂ ਨਹੀਂ ਵੱਢ ਹੁੰਦਾ ਫਿਰ, ਹੈ ਕਿ ਨਹੀਂ?
ਹੂੰ ਹਾਂ ਹਾਂ। ਹੂੰ।
ਪਤਾ ਫਿਰ ਵੇਚ ਕੇ ਪਾਸੇ ਕਰਨੇ ਤੇ, ਉਹ ਵੇਚ ਕੇ ਪਾਸੇ ਕਰਨੇ ਤੇ ਹੋਰ ਕਿਆ
ਹਾਂ, ਮੈਂ ਕਿਹਾ ਤਾਂ ਇਹਨੂੰ ਹੁਣ ਫੇਰ
ਬਾਲ ਪੁੱਛਦੇ ਆ।
ਪੁੱਛਣਾ ਕਾਹਦਾ ਸਾਲਾ ਗਾਹ ਵਿਸਾਖ 'ਚ ਹੁਣ ਲੱਗ ਗਿਆ ਵਿਸਾਖ ਤਾਂ ਹੁਣ ਗਾਹ ਵਾਲੇ ਵਿਸਾਖ ਨੂੰ ਪੁੱਛਣਾ ਤੁਸੀਂ। ਖੇਤ ਤਾਂ ਹੁਣ ਖਾਲੀ ਹੈ।
ਪਹਿਲਾਂ ਤੇ ਪਹਿਲਾਂ ਸਾਰਾ ਕੁਝ ਕਰ ਦੇਣਾ।
ਹੋਰ ਕੀ ਵੇਚ ਕੇ ਪਾਸੇ ਕਰੋ। ਉਹ ਕਰਮਜੀਤ ਨੂੰ ਵੀ ਕਹਾਂ ਬੂਟੇ ਪਟਾ ਦੇ ਜਿਹੜੇ ਖੜੇ ਚਾਰ ਵਿਚਾਲੇ।
ਕਿਹੜੇ ਆ ਉਹ ਵੀ ਉਦੋਂ
ਆਹੋ, ਟਰੈਕਟਰ ਮੁੜਦਾ ਹੈ ਨਹੀਂ ਉੱਥੇ, ਥੋੜਾ ਉੱਚਾ ਨੀਵਾਂ ਹੋਈ ਜਾਂਦਾ, ਉੱਚਾ ਨੀਵਾਂ ਹੋਈ ਜਾਂਦਾ ਫਿਰ।
ਉਦੋਂ ਟਰੈਕਟਰ ਫਸਾਤਾ।
ਹੋਰ
ਜੇ ਕਿਤੇ ਹਰਸ਼ਵੀਰ ਦੇ ਹੁੰਦੇ ਉਹਨਾਂ ਕਦੇ ਬਣਾ ਲੈਣੇ ਤੇ ਉਦੋਂ
ਹੂੰ
ਜਿਹੜੇ ਹਿਸਾਬ ਨਾਲ ਕਾਣ ਤੇ ਉਦੋਂ
ਕਹਿੰਦਾ ਬਾਹ ਦੇ, ਮੈਂ ਬਾਈ ਦਾ ਨੂੰ ਚਾਰ ਬੂਟੇ ਖੜੇ ਆ ਤੇਰੇ, ਕਿੱਧਰ ਨੂੰ ਬਾਈ ਏ?
ਉਹ ਲੋਡ ਵੀ ਨਹੀਂ, ਲੋਡ ਵੀ ਨਹੀਂ।
ਫੇਰ ਕਹਿੰਦਾ ਉੱਚਾ ਨੀਵਾਂ ਹੋਊਗਾ ਥੋੜਾ, ਉੱਚਾ ਨੀਵਾਂ ਹੋਣਾ ਹੀ ਆ, ਰਾਈ ਘਮਾਉਣਾ ਵਿੱਚ ਬੂਟਿਆਂ ਦੇ।
ਹੂੰ
ਤਵੇ ਤੂੰ ਨਾਲ ਹੋ ਹੀ ਜਾਂਦਾ।
ਸਾਰੀ ਰਾਤ ਵਾਏ ਹੋਣੇ ਆ। ਹੈ
ਮੈਂ ਪਰਸੋਂ ਬਾਤ ਤੇ।
ਅੱਛਾ, ਪਰਸੋਂ ਬਾਅਦ ਤੇ ਤੇ ਮੈਂ ਨਹੀਂ ਖਿਆਲ ਕਰਿਆ, ਨਾਲੇ ਮੈਂ ਬੱਟਾ ਪਾ ਕੇ ਗਿਆ ਕੱਲ।
ਹੂੰ
ਲੇਜ਼ਰ ਕਰਨੇ ਆ ਇਹ ਲੇਜ਼ਰ
ਹਾਂ ਕਰਨੇ ਆ ਲਸਾਈ ਦੀ ਲੋੜ ਨਹੀਂ, ਤੂੰ ਦੱਸ ਕਿੱਦਣ
ਹਾਂ ਸਾਈ ਦਈਏ।
ਦੇਣੀ ਪੈਂਦੀ ਹਾਂ।
ਕਰਨੇ, ਬੱਟਾ ਪਾ ਦੀ ਪਹਿਲਾਂ।
ਇੱਕ ਪਾਉਣੀ ਡੋਲ ਉਰੇ ਬਸ ਆਪਣੀ ਕਬਲੇ ਕਿੱਲੇ ਵਾਲੀ।
ਇੱਕ ਉਹ ਪੱਕੀ ਹੋਇਆ ਨਾ,
ਉਹ ਡੋਲ ਪੱਕੀ ਆ ਬਸ, ਕਿੱਲੇ ਕਿੱਲੇ ਦੇ ਮਾਰ ਕਰ ਦੇਣੇ ਬਾਈ।
ਮੈਂ ਦੱਸ ਦੀ
ਇੱਕੋ ਲਾਉਣੀ ਥੋ ਪਪੂਲਰਾਂ ਵਾਲੀ, ਸੁਆਗੇ ਨਾਲ ਲਾ ਦੇਣੀ ਪਹਿਲਾਂ ਉਹ।
ਉਹਨੂੰ ਲਾ ਦੇ, ਉਹਨੂੰ ਲਾ ਕੇ ਨਾ ਸੁਆਗੇ ਨਾਲ ਮਿੱਟੀ ਨੂੰ ਤੋਂ ਬਾਅਦ ਦੱਸ ਦੇ ਜਦੇ ਕਰ ਦੇਣਾ ਉਹਨੇ।
ਹਾਂ ਹਾਂ ਦੇ ਕੱਲ ਨੂੰ ਲਾਉਂਗਾ ਫਿਰ ਪਰਸੋਂ ਪਰਸੋਂ
ਪਰਸੋਂ ਨੂੰ, ਕੱਲ ਸ਼ਾਮ ਨੂੰ ਕਰਾ ਲਾ ਜੇ, ਤੇ ਪਰਸ ਪਰਸੋਂ ਨੂੰ ਕਰਾ ਲਈ, ਠੀਕ ਨੀ?
ਕੰਮ ਮੈਂ ਡਿਊਟੀ ਨੂੰ ਚੱਲ ਜਾਣਾ। ਹਾਂ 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 ਬਾਈ ਇੱਕੇ ਡੋਲ ਪਾਉਣੀ ਜਿੰਦੇ ਨਾਲ ਤਾਂ ਨਾ ਦੋ ਹੋਰ ਪਾਤੀ ਤਵੀਆਂ ਨਾਲ ਮੈਂ
ਕੱਲ ਵੱਟਾਂ ਨਵੇੜ ਦੇ ਕੰਮ। ਠੀਕ ਹੈ, ਬਾਵਾਂ ਤਾਂ ਨਹੀਂ ਹੋਰ? ਮੈਂ ਠੀਕ ਹੈ। ਤੇ ਸਾਈਡਾਂ ਫਾਲੇ ਦੀ ਮਾਰ ਦੇ ਸਿਆੜ ਕੀ ਗੱਲ
ਛਾੜ ਮਾਰ ਦੂੰਗੇ, ਖੂੰਜੇ ਖਾਂਜੇ ਕੱਢ।
ਆਏ ਨਾ ਇੱਧਰ ਤੇ ਸਿਆੜ ਦੇ ਆਏ ਆਏ, ਇੱਕ ਸਿਆੜ ਫੇਰ ਪੁੱਠਾ ਘੁਮਾ ਦੇ, ਵਿਚਾਲੇ ਲੋੜੇ ਨਹੀਂ, ਖੁੰਝੇ ਕੱਢਦੇ ਪੁੱਠੇ ਸਿੱਧੇ ਦੋਵੇਂ ਪਾਸੇ ਨੂੰ ਘੁਮਾ ਦੇ, ਇੱਕ ਪਾਸੇ ਇੱਧਰ ਵੀ ਸਾਰੇ ਪਾਸੇ ਕਿਹੜੇ ਤਾਂ ਫੇਰ ਆਏ ਪੁੱਠਾ ਗੇੜਾ ਦੇ ਦੇ।
ਹੂੰ ਆਓ ਖੂੰਜੇ ਕੱਢ ਦੂੰਗੇ ਇੱਕ ਵਾਰੀ ਖੂੰ ਹਾਂ ਹਾਂ ਇੱਕ ਵਾਰੀ ਖੂੰਜੇ ਕੱਢ ਦੇਣੇ ਪਹਿਲਾਂ।
ਹਾਂ, ਸਾਰੇ ਦੇ ਖੁੰਝੇ ਕੱਢ ਦੇ, ਨਾਲ ਜਿਹੜਾ ਲਾਗ ਲੂਗ ਰਿਹਾ ਵਾ ਨਾ, ਹਾਂ ਉਹ ਸਭ ਪੱਟ ਹੋ ਜੂਗਾ ਫਿਰ, ਠੀਕ ਨੀ?
ਹਾਂ ਹਾਂ ਹੂੰ
ਫਾਲਿਆਂ ਦੇ ਦੋ ਦੋ ਵਾਰੀ ਫਾਲੇ ਘੁਮਾ ਦੇ, ਇੱਕ ਵਾਰੀ ਪੁੱਠੇ ਇੱਕ ਵਾਰੀ ਸਿੱਧੇ, ਚਾਰ ਸਾਰੇ ਖੁੰਝਿਆਂ ਪਰੇ, ਫੇਰ ਐਨ
ਹਾਂ
ਲੈ ਫਿਰ ਡੁੱਬਦੀ ਹੋ ਜਾਵੇ ਟਰਾਲਿਆਂ ਚੋਂ।
ਬਣ ਜੂਗਾ। ਹੂੰ ਆਹ ਪਾਣੀ ਸਾਲਾ ਹੁਣ ਕਿੰਨਾ ਚਿਰ ਛੱਡਣਾ ਤੁਸੀਂ?
ਹਾਂ ਅੱਛਾ
ਆਹ ਤੇ ਗਿੱਲਾ ਹੋ ਜਾਣਾ ਇਹਨੇ, ਬੰਦ ਕਰ ਦੇਣੀ ਬਸ ਹੁਣ।
ਕਿਹੜਾ ਹੈ ਬਸ ਆਓ ਫਰੇਗੀ ਥੋੜੀ ਜਿਹੀ ਜਰੀ।
ਆਹ ਤਾਂ ਖਾ ਜਾਣਾ ਇਹਨੇ, ਊਈਓ ਸੁੱਕ ਜਾਣਾ।
ਆਹੋ
ਠੀਕ ਆ। ਕਿੱਥੇ ਨੀ ਤੁਸੀਂ ਵਧੀਆ ਬਣਾਏ ਯਾਰ, ਕਿਹੜਾ ਮਿਸਤਰੀ ਦਾ?
ਸਾਨੂੰ ਮਿਸਤਰੀ ਥੋੜਾ ਜਿਹਾ ਉਹ ਮਿਲ ਗਿਆ,
ਮਿਸਤਰੀ ਨਾ ਪੁੱਛ।
ਹਾਂ
ਹਾਂ
ਮਿਸਤਰੀ ਥੋੜਾ ਜਿਹਾ ਉਹ ਮਿਲ ਗਿਆ ਚੱਕ ਮਾਰਿਆ।
ਹਾਂ, ਨਹੀਂ ਸਾਲਾ ਚੱਠਾ ਬਣਦਾ ਬੜਿਆ ਬੰਦਾ ਹੈ ਨਾ, ਚਾਹੇ ਹੱਥ ਲਪਾਈ ਵੀ ਨਾ ਕਰ ਚੱਠੇ ਨੂੰ, ਚਾਹੇ
ਹੂੰ
ਕਿਹਾ ਸੁੱਖੇ ਨੂੰ, ਸੁੱਖੇ ਨੂੰ ਕਿਹਾ ਉੱਥੇ, ਕਹਿੰਦਾ ਮੈਂ ਬਣਾ ਲੈਣੇ ਆਪੇ ਸ਼ਾਮ ਨੂੰ।
ਹੱਥਾਂ ਨਾਲੇ ਲਿਪ ਦੇ। ਹੈ ਹਾਂ
ਅੱਜ ਕਹਿੰਦਾ ਇਹ ਰੌਤਾ,
ਬਣਾ ਦੋ।
ਕਹਿੰਦਾ ਮੈਂ ਸ਼ਾਮ ਨੂੰ ਦੋ ਦੋ ਘੰਟੇ ਲਾਈ ਜਾਣੇ।
ਕਹਿ ਕਿਹੜੇ ਚਣਾਈ ਕਿਹੜਾ ਤੂੰ ਲਪਾਈ ਕਰਦੇ?
ਹਾਂ ਉਹ ਚਣਾ ਲਪਾਈ ਤਾਂ ਜਦੇ ਹੋਣੀ ਵੀ ਨਹੀਂ।
ਬਸ ਫਿਰ ਕਾਂਡੀ ਪਲਾਸਟਰ ਮਰਾ ਦੇ। ਉਹ ਕਿੱਥੇ ਚੱਲਿਆ? ਉਹਦੀ ਪਕੜ ਵੀ ਜ਼ਿਆਦਾ ਕਾਂਡੀ ਪਲਾਸਟਰ ਦੀ,
ਹਾਂ ਕਾਂਡੀ ਪਲੱਸ।
ਹੋਰ
ਕਾਂਡੀ ਪਲਾਸਟਰ ਨਹੀਂ ਹਿਲਦਾ ਹੈਗਾ।
ਹਾਂ ਉਹਦਾ ਦੂਆ ਉਹ ਝੜਨ ਵੀ ਲੱਗ ਜਾਂਦਾ ਬਾਅਦ ਚੋਂ, ਕਾਂਡੀ ਪਲੱਸ ਤਾਂ ਨਹੀਂ ਝੜਦਾ।
ਹਾਂ ਹੋਰ ਬਾਈ ਗਰਮੀ ਬਹੁਤ ਪੈਂਦੀ ਹੈ। ਆ ਹੁਣ ਦੇਖ ਤੂੰ, ਇਹਨੇ ਗਿਆਰਾਂ ਬਾਰਾਂ ਵਜੇ ਹਵਾ ਚੱਲਣੀ, ਬਾਰਾਂ ਵਜੇ ਬਾਰਾਂ ਵਜੇ ਇੱਥੇ ਇਹ ਨਿਚੋੜਦਾ ਨਾ ਰੱਬ, ਛੱਡ ਦੇ ਗੱਲਾਂ।
ਹਾਂ ਚਾਰ। ਹੂੰ ਹੁਣ ਤਿੰਨ ਚਾਰੇ ਦਿਨ ਹੋਏ ਗਰਮੀ ਨੂੰ।
ਹੈ ਨਿਚੋੜ ਕੇ ਧਰ ਦਿੰਦਾ। ਹੁਣ ਟਾਈਮ ਦੇਖ ਲੈ ਕਿੰਨਾ, ਅੱਠ ਵਜੇ ਜਾਂ ਸਾਢੇ ਅੱਠ ਹੋਏ ਆ।
ਅੱਠ ਵਜੇ
ਹਾਂ
ਦੇਖ ਲੈ, ਸੱਤ ਵਜੇ ਸੂਰਜ ਕਹਿੰਦੇ ਮੂੰਹ ਨਹੀਂ ਤਾਂ ਹੁੰਦਾ।
ਗਰਮੀ ਨੂੰ ਵੀ ਤਿੰਨ ਚਾਰ ਦਿਨ ਹੋਏ ਪੈਂਦੀ ਨੂੰ ਅਜੇ।
ਹਾਂ, ਮੀਂਹ ਲਾਲਾ ਲੱਗੇਗੀ।
ਹਾਂ
ਹਾਂ
ਮੀਂਹ ਮੂੰਹ ਤਾਂ ਲੱਗੇ ਗਿਆ।
ਹਾਂ।
ਜੇ ਸਾਲੇ ਇੱਕ ਵੀ ਪੈ ਜਾਵੇ ਨਾ ਹੁਣ ਆਪਣੇ ਸਾਰੇ ਕਿਤੇ ਹੀ ਐ ਬੂਟੇ ਬਾਟਿਆਂ ਦੇ ਸਭ ਬਹੁਤ ਫਾਇਦਾ ਹੋ ਜਾਣਾ ਬੂਟਿਆਂ ਦਾ।
ਮਹੀਨਾ ਵੀ ਦੇਖ ਕੇ। ਹਾਂ ਹਾਂ, ਸਭ ਦੇ ਹੋ ਜਾਣ। ਹਾਂ
ਆ ਤਾਂ ਉਧਰ ਕਿਹੜੀ ਜੇ ਪੈ ਗਿਆ, ਨਹੀਂ ਤਾਂ ਬੁਰਾ ਹਾਲ ਤਾਂ ਜਿਹੜਾ ਪਿਆ ਮਾੜਾ ਮੋਟਾ ਬੂਟਿਆਂ ਦਾ ਕਰਦਾ ਗੁਰਦਾ ਝੜ ਗਿਆ।
ਹਾਂ, ਐਤਕੀ ਠੰਡ ਜੀ ਅੱਜ ਇਸ ਕਣਕ ਦਾ ਸੀਜ਼ਨ ਜੀ, ਇੰਨੀ ਗਰਮੀ ਨਹੀਂ ਪਈ, ਸੌਖਾ ਜਿਹਾ ਹੀ ਲੰਘ ਗਿਆ।
ਹੋਰ ਆ।
ਉਹ ਸਵੇਰੋਂ ਮੈਂ ਕਿਹਾ ਚੱਲ ਆਹ ਨੱਕਾ ਚਲਾਉਣਾ ਉਹ ਬੰਦ ਕਰਿਆ ਵਾ।
ਹਾਂ ਹਾਂ,
ਉਹ ਨੱਕਾ ਚਲਾਉਣ ਗਿਆ, ਅੱਠ ਨੌ ਬੈਣਾ ਬੈਠੀਆਂ।
ਇੱਕਣਾ ਹੀ ਆ, ਧਾਰ ਲਾਉਣ ਲੱਗਿਆ ਉਹ ਅੱਜ।
ਉਹ ਮੈਨੂੰ ਦੇਖ ਕੇ ਭੱਜਿਆ, ਮੈਂ ਉਹਨੂੰ ਦੇਖ ਕੇ ਭੱਜਿਆ।
ਮੈਂ ਵੀ ਅੱਜ ਮੱਕੀ ਨੂੰ ਪਾਣੀ ਲਾਉਣਾ ਮਿੱਤਰਾ, ਉਹਨੂੰ ਕਹਿਣਾ ਵੱਢ ਲਾ ਮੱਕੀ, ਕਾਲ ਵਾਲੇ ਪਰ ਕਰਕੇ ਸਿੱਟਦੇ ਨਹੀਂ, ਕਿਹੜਾ ਰਾਖੀ ਕਰੀ ਜਾਊਗਾ ਹੁਣ।
ਹਾਂ ਹਾਂ।
ਅਰੇ ਪੰਦਰਾਂ ਪੰਦਰਾਂ ਟੋਲੇ ਆਉਂਦੇ ਆ ਦਸ ਦਸ ਦੇ।
ਆਪਣੇ ਮੱਕੀ ਦਾ ਕਿਹੜੀ ਆ ਤੁਹਾਡੀ?
ਸਾਡੀ ਦੂਈ ਕੁੱਕੜੀ ਆਈ ਐ।
ਅਚਾਰ ਵਾਲੀ।
ਹਾਂ,
ਫਾਰਮ ਵਾਲੇ ਨੂੰ ਪੁੱਛ ਲੈਣਾ ਤਾਂ ਕੋਈ।
ਹੁਣ ਫਾਰਮ ਵਾਲੇ ਨੂੰ ਪੁੱਛਦਾ ਹੁਣ, ਤੇਰਾ ਦਾਣਾ ਜਿਹਾ ਬਣ ਗਿਆ ਉਹਦੇ ਚ।
ਐਤਕੀ ਮੱਕੀ ਦਾ ਰੇਟ ਵਧੀਆ, ਪੰਜਾਹ ਪੰਜਾਹ ਹਜ਼ਾਰ ਨੂੰ ਕਿੱਲਾ ਗਿਆ।
ਹਾਂ ਠੀਕ ਹੈ ਜੀ, ਹੁਣ ਇੱਕ ਨਹੀਂ ਚੱਲੇਗਾ ਖੜਾ ਹੀ ਠੀਕ ਆ ਫਿਰ, ਠੀਕ ਨੀ?
ਹੂੰ, ਆਪਣੇ ਫਾਰਮ ਘੱਟ ਆ ਇੱਧਰ, ਪਾਰ ਵੱਲ ਨੂੰ ਫਾਰਮ ਬਹੁਤ ਆ,
ਹਾਂ, ਅਚਾਰ ਚੂਰ ਨੂੰ ਹੈਗਾ ਵਧੀਆ, ਅਚਾਰ ਨੂੰ ਬਹੁਤ ਲੋਟ ਹੈ, ਦਾਣਾ ਹੀ ਦਾਣਾ ਆਉਂਦਾ ਜਾਂ ਅਚਾਰ ਖੋਲਦੇ ਆ ਫਿਰ ਜਿਹੜਾ ਮੱਕੀ ਦੇ ਦਾਣੇ ਵਾਲਾ।
ਅਚਾਰ ਨੂੰ ਬਹੁਤ। ਹੂੰ, ਬਾ ਉਹਨਾਂ ਨੇ ਦੇਖ ਲਾ ਹੁਣ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਦਾ ਵਧਾਣਾ ਟੋਇਆਂ ਚ ਸਾਲਾ।
ਹੋਰ ਆਏ ਆ ਫਿਰ ਦੇਖ, ਇੱਕ ਤਾਂ ਲੋਕਰ ਦੀ ਬੱਚਤ ਬਹੁਤ ਹੋ ਜਾਣੀ, ਵੱਢਣ ਵਢਾਈ ਦਾ ਮੀਂਹ ਕਿਣੀ ਜੀ ਜਿੱਦਾਂ ਮਰਜ਼ੀ ਕੱਟ ਕੱਟ ਕੇ ਸਿੱਟੀ ਜਾ।
ਹਾਂ ਯਾਰ, ਵੀਹ ਡੰਗਰਾਂ ਪਰ ਇੱਕ ਨੌਕਰ ਰੱਖਿਆ ਹੋਇਆ।
ਇੱਕ ਉਹਨਾਂ ਨੇ ਫਾਰਮ ਵਾਲੇ ਨੇ ਡੰਗਰ ਹਿਲੇ ਵੇ ਆ, ਜਿਹੜਾ ਦੋ ਚਾਰ ਮੈਸਾਂ ਵਾਲਾ ਉਹ ਤਾਂ ਪਾਉਂਦਾ ਹੀ ਨਹੀਂ ਹੈ ਕਿ ਨਹੀਂ?
ਹਾਂ ਹੂੰ,
ਅਗਲਾ ਕਹਿੰਦਾ ਉੱਥੇ ਦੋ ਪੰਡਾ ਚੱਕ ਲਿਆਉਂਗੇ।
ਉਧਰ ਫੈਕਟਰੀਆਂ ਤੋਂ,
ਬਲਵੀਰ ਕਹਿੰਦਾ ਉਧਰ ਬਹੁਤ
ਹੈ ਫਾਰਮ ਆਓ ਫਿਰ ਉਹੀ ਗੱਲ ਹੈ
ਫੈਕਟਰੀਆਂ ਨਹੀਂ, ਫੈਕਟਰੀਆਂ ਵੀ ਉੱਥੇ ਅਚਾਰ ਦੀਆਂ ਆ ਗੱਠਾ ਬਣਾ ਕੇ ਦਿੰਦੇ ਆ।
ਅਚਾਰ ਦੀਆਂ। ਆਹੋ ਆਪਣੇ ਤਾਂ ਆਏ ਤੇ ਦੁੱਗਰੀ ਦੁੱਗਰੀ ਆਹੋ ਆਪਣੇ ਤਾਂ।
ਲੈ ਲੈ ਬਿਠਾ ਕੇ
ਹਾਂ, ਆਪਣੇ ਇੱਕ ਉਧਰ ਆ ਉਹ ਮੋਰਿੰਡੇ ਕੋਲ
ਹਾਂ, ਸੇੜੀ ਵੀ ਹੈਗੀ, ਕੋ ਚੱਕਰਾਂ ਕੋਲ ਵੀ ਹੈਗੀਆਂ ਜਿੱਥੇ ਭੱਠਾ ਦਾ ਉਹ ਤਾਂ
ਸਹੇੜੀ। ਹਾਂ
ਇੱਕ ਮਿੰਟ।
ਕਾਹਦੀਆਂ ਗਈਆਂ।
ਹਾਂ ਯਾਰ, ਫਾਇਦਾ ਅਚਾਰ ਚ।
ਹਾਂ ਹਾਂ,
ਐਵੇਂ ਕੀ ਸੀ, ਪਹਿਲਾਂ ਛੇ ਬੀਜ ਹੁੰਦਾ ਤਾ ਪਰਮਲ, ਛੇ ਬਹੁਤ ਪੁਰਾਣਾ ਰਿਹਾ।
ਦੇਖ ਲੈ।
ਫਿਰ ਉਹਦੇ ਬਾਅਦ ਫਿਰ ਅੱਠ, ਫਿਰ ਹੈ।
ਹਾਂ, ਅੱਠ ਹੀ ਬਹੁਤ ਚੱਲਿਆ,
ਪਹਿਲਾਂ ਬਜ਼ੁਰਗ ਕਿਆ ਕਰਦੇ ਹੁੰਦੇ ਤੇ, ਪਹਿਲਾਂ ਉਹਨਾਂ ਨੇ ਜਿਹੜੇ ਬੀਜ ਹੁੰਦੇ ਤੇ ਇੱਕਣੇ ਸਾਫ਼ ਕਰਕੇ ਜਾਂ ਅੜਾ ਕੇ ਉਹ ਰੱਖ ਲੈਣੇ, ਉਹੀ ਬੀਜਣੇ।
ਰੱਖ ਲੈਣੇ। ਹੂੰ ਹੂੰ
ਹੁਣ ਤਾਂ ਬੀਜਾਂ ਦੇ ਲੇਖਾ ਨਹੀਂ। ਆ ਛੱਬੀ ਆ ਜੀ, ਅੱਠ ਸਤਾਈ ਆ, ਸਵਾ ਸਤਾਈ ਆ, ਆ ਚੌਦਾਂ ਏ,
ਜਿੰਨੇ ਜਿੰਨੇ ਦਾ ਹੁਣ ਬੀਜ ਹੁੰਦਾ ਨਾ, ਉਹਨੇ ਦਾ ਧਾਨ ਹੁੰਦੇ ਤੇ ਜਦ ਜਿੰਨੇ ਦਾ ਬੀਜ ਆਉਂਦਾ ਹੁਣ ਹੁਣ ਉਹ ਮਹਿੰਗਾਈ ਦੇ ਹਿਸਾਬ ਨਾਲ
ਧਾਨ ਹੁੰਦੇ ਤੇ। ਹਾਂ,
ਹਾਂ ਹਾਂ
ਹੋਇਆ ਪਿਆ।
ਸੋਲਾਂ ਸਤਾਰਾਂ ਸੌ ਦਾ ਆਇਆ ਕਿੱਲੇ ਦਾ ਇਹ
ਹਾਂ,
ਅੱਗੇ ਜੇ ਕੋਈ ਫਸਲ ਬੀਜਣ।
ਕੁਆਂਟਲ।
ਜਦ ਜਦ ਪਤਾ ਕਿਆ, ਜੇ ਹੁਣ ਮੇਰੀ ਗੱਲ ਸੁਣ ਲਾ,
ਹੂੰ
ਹਾਂ
ਜਦ ਦਾ ਕਿਆ ਕੰਮ ਤਾਂ ਜੇ ਕਿਸੇ ਦੀ ਮਾੜੀ ਮੋਟੀ ਜੀਰੀ ਲਾਉਂਦੀ ਮੱਕੀ ਹੁੰਦੀ ਸੀ,
ਹੂੰ
ਹਾਂ
ਹੂੰ
ਹਲਾ ਇਹ ਤੀਹ ਕੁ ਹਜ਼ਾਰ ਦੇ ਧਾਨ ਹੋ ਗਏ ਕਿਸੇ ਦੇ ਲਈ, ਬਹੁਤ ਧਾਨ ਹੋ ਗਏ।
ਹਾਂ,
ਹਾਂ।
ਹੁਣ ਥੋੜਾ ਤੀਹ ਹਜ਼ਾਰ ਦਾ ਬੀਜ ਆਉਂਦਾ ਜਿਹਦੇ ਦਸ ਪੰਦਰਾਂ ਕਿੱਲੇ ਲਾਉਣੇ ਆ, ਹੈ ਕਿ ਨਹੀਂ?
ਠੀਕ ਹੈ ਵੀ।
ਹੂੰ,
ਹੋਰ
ਇੰਨਾ ਹੁਣ ਮਹਿੰਗਾਈ ਦਾ ਬਹੁਤ ਫਰਕ ਪੈ ਗਿਆ।
ਬਹੁਤ ਪੈ ਗਿਆ।
ਜਦ ਬੀਜ ਨੇ ਘਰ ਦਾ ਰੱਖਦੇ ਤੇ ਸੁਥਰਾ ਬਹੁਤ ਤਾਂ ਹੈ ਕਿ ਨਹੀਂ?
ਹਾਂ
ਹੁਣ ਤਾਂ ਤੂੰ ਸ਼ਾਮ ਨੂੰ ਦੇਖੀ ਖੇਤ ਵਿੱਚ ਫਸਲ ਖੜੀ ਹੋਊਗੀ, ਸਵੇਰੇ ਆ ਕੇ ਦੇਖੀ
ਹੂੰ
ਮੰਡੀ 'ਚ ਪਈ ਹੋਊਗੀ।
ਉਹਦਾ ਐਨ ਕਰਿਆ ਹੋਊਗਾ ਕਲਿਆਣ, ਮਤਲਬ ਬਾਹ ਸਵਾਰ ਕੇ ਚਾ ਬੀਜਿਆ ਹੋਊਗਾ ਸਵੇਰੇ, ਉਹ ਵਿਹਲਾ ਹੀ ਰਹਿਣ ਦਿੰਦੇ।
ਕਲਿਆਣ ਕਰਕੇ ਜਦੇ ਵਿਹਲਾ ਰਹਿਣੇ ਦਿੰਦੇ, ਵਿਹਲਾ ਨਹੀਂ ਰਹਿਣ ਦਿੰਦੇ। ਹੋਰ
ਤਾਂ ਹੀ ਕਰਕੇ ਫਸਲ ਦਾ ਜਿਹੜਾ ਝਾੜ ਆ ਉਹ ਘਟਦਾ ਦਿਨ ਬੰਦੇ ਨਾਲ।
ਹਾਂ, ਉਹ ਤਾਂ ਫਿਰ ਇਹੋ ਹੈ,
ਕੀ ਹੁਣ ਜੇ ਪੰਜ ਚਾਰ ਮਹੀਨੇ ਅੱਗੇ ਜਿਹੜੇ ਪੁਰਾਣੇ ਬਜ਼ੁਰਗ ਤੇ ਉਹ ਫਿਰ ਖੇਤ ਖਾਲੀ ਪਏ, ਮਤਲਬ ਸਲਮਾ ਰੱਖਦੇ ਤੇ।
ਸੰਨ ਮੈਂ ਰੱਖਦੇ ਤੇ ਵੀ ਖੱਬਲ ਖੁੱਬਲ ਸੁੱਕ ਗਈ। ਹੁਣ ਚੱਕਰ ਤਾਂ ਸਾਲਾ ਉਹੀ ਆ, ਖੱਬਲ ਤਾਂ ਇਹੋ ਨਹੀਂ ਕਿਤੇ ਖੇਤ ਮਾ ਅੱਗੇ ਕਹਿੰਦੇ ਖੱਬਲ ਸਿਖਾ ਲਓ, ਹੁਣ ਸਿਖਾਉਣ ਅੱਗੇ ਤੇ ਮੈਂ ਡਲੇ
ਹਾਂ ਨਹੀਂ ਹੈਗਾ। ਹਾਂ
ਖੱਬਲ ਦਾ।
ਉਹ ਡਲੇ ਪਏ ਆ। ਅੱਗੇ
ਹੂੰ
ਹਾਂ
ਖੱਬਲ ਹੁੰਦਾ ਤਾ, ਬਰੂ ਹੁੰਦਾ ਤਾ।
ਹੂੰ
ਅੱਗੇ
ਅੱਗੇ ਸਿਖਾਏ ਜਾ ਤੇ ਲੰਬਾ ਬਾਹੀ ਰੱਖ ਕਰਕੇ ਦੀਪ ਵਰਗੇ ਨੂੰ ਫੜਾ ਦੇ ਪਿੱਛੇ ਬੁੜੇ ਨੇ ਆਹ ਜਿਸਕਣਾ ਕਹੀ ਚੱਕੀ ਵੀ ਐ, ਪਿੱਛੇ ਪਿੱਛੇ ਹੋ ਜਾ ਹੱਥ ਤੇ ਜਿਹੜਾ ਡਲਾ ਬੜੀ ਢੀ ਮੁੱਠੀ ਤੇ ਉਹ ਮਾਰ ਕੇ ਭੰਦੀ ਉਹਨੂੰ ਕੁਹਾੜੀ ਨਾਲ, ਪੁੱਠੀ ਕੁਹਾੜੀ ਮਾਰਨੀ ਉੱਪਰ।
ਪੁਰਾਣੇ। ਹਾਂ ਹਾਂ ਹਾਂ
ਹੂੰ
ਹਾਂ ਸਮੇਂ ਚਲੇ ਗਏ।
ਹੁਣ ਵਾਲੇ ਸਮੇਂ ਹੀ ਚਲੇ ਗਏ ਆ, ਰੂਟਾ ਬੀਟਰ ਦੇ ਖੜੇ ਜਮੇ ਭੁੱਬਲੇ ਬਣਾਉਂਦੇ ਹੁਣ, ਹੈ ਕਿ ਨਹੀਂ?
ਹਾਂ
ਉਹ ਸਮੇਂ ਹੀ ਲੱਦ ਗਏ।
ਉਹ ਪੁਰਾਣਾ ਜੋ ਜੋ ਜ਼ਮਾਨਾ ਤਾਂ ਬਜ਼ੁਰਗਾਂ ਵਾਲਾ, ਉਹ ਅੱਧੀ ਜ਼ਮੀਨ ਤਿੱਪੜ ਪਈ ਰਹਿੰਦੀ, ਸੀਰੋ ਬਰੇ ਖਰੀ ਹੁੰਦੀ ਸੀ ਵਿੱਚ।
ਹੋਰ ਬਾਈ ਨਾ ਤਾਂ ਮਾਂ ਮੁੱਕਦੇ ਦੇ ਘਰ ਦੇ, ਨਾ ਮਸਰੀ, ਤੇਲ, ਗੁੜ, ਜਿਹੜੀ ਕਿ ਹਰੇਕ ਚੀਜ਼ ਘਰ ਦੀ ਹੁੰਦੀ ਸੀ,
ਹਾਂ ਗੁੜ।
ਹਾਂ।
ਸਮਝਿਆ?
ਹੁਣ ਹਰੇਕ ਚੀਜ਼ ਮੁੱਲ ਦੀ,
ਹਾਰ ਹਾਰ ਤਾਂ ਆਪਣੇ ਹਿਓ ਨਹੀਂ ਹੁਣ, ਨਹੀਂ ਹਾਰ ਹਾਰ ਬਹੁਤ ਹੁੰਦੀ ਸੀ।
ਹੁਣ ਇਹ ਹਰੇਕ ਚੀਜ਼ ਮੁੱਲ ਦੀ।
ਮੱਕੀਆਂ ਛਲੀਆਂ, ਫੁੱਟਾਂ, ਚਿੱਬੜ, ਖਰਬੂਜੇ, ਤਰਬੂਜ, ਬੇਲਾ ਲਾਣੀਆਂ ਵਿੱਚ।
ਹੁਣ ਕਿਸੇ ਪੁੱਛ ਲਾ ਵੀ ਫੁੱਟ ਕਿਆ ਹੁੰਦੀ ਆ, ਨਾ ਵੀ ਫੁੱਟ ਕਿਆ ਹੁੰਦੀ ਆ।
ਪੁੱਛ ਲੈ ਨਿਆਣਿਆਂ ਨੂੰ, ਪਤਾ ਨਹੀਂ ਫੁੱਟ ਕਿਆ ਹੁੰਦੀ ਐ। ਆਹ ਫੁੱਟ ਇਹਨਾਂ ਨੇ ਵੀ ਨੀ ਦੇਖੀ ਹੋਣੀ ਫੁੱਟ, ਉਹਨੂੰ ਪੁੱਛ ਲਾ।
ਨਾ ਨਹੀਂ ਨਾ ਨਾ ਨਹੀਂ ਨਾ।
ਹੈਂ,
ਬਲਵੀਰ ਬਲਵੀਰਾਂ ਦੇ ਖੇਤ ਹੁੰਦੇ ਸੂਏ ਬਾਹਰ, ਅਸੀਂ ਉੱਥੇ ਫੁੱਟਾ ਜਾ ਕੇ ਤੋੜੇ ਕੱਢਦੇ,
ਜਾਂ ਭੁੱਖ ਲੱਗਣੀ ਸਾਲੀ ਮਾਰ ਕੇ ਮੁੱਕਾ ਭੰਨ ਕੇ ਉੱਤੀ ਖਾ ਲੈਣੀ, ਹੈ ਕਿ ਨਹੀਂ?
ਉੱਥੇ ਖਾ ਲੈਣੀ। ਹਾਂ
ਉੱਤੀ ਖਾ ਲੈਣੀ।
ਬਸ ਜਾਈ ਉਹ ਜਾਂ ਸਮਾਂ ਠੀਕ ਤਾਂ ਆਪਣਾ ਹੰਟ ਹੁੰਦਾ ਤਾਂ।
ਹੁਣ ਤਾਂ ਅਗਲਾ ਦੱਸ ਆਇਆ ਤਾਂ ਚੱਲ ਠੀਕ ਆ, ਹੁਣ ਸਮੇਂ ਦੇ ਨਾਲ ਸਭ ਕੁਝ ਤਰੱਕੀ ਕਰਦਾ ਜਾਂਦਾ ਬਸ, ਜਾਂ ਸਮਾਂ ਹੋਰ ਤਾਂ ਜਾਂ ਹੁਣ ਹੋਰ
ਹਾਂ ਬਸ ਜੀ ਬਸ।
ਇਹ ਤਰੱਕੀ ਹੈ ਪਤਾ ਨਹੀਂ ਬਰਬਾਦੀ ਹੈ ਦਾ ਟਾਈਮ ਪਤਾ ਨਾ।
ਹੈ।
ਇਹ ਤਰੱਕੀ ਹੈ ਪਤਾ ਨਹੀਂ ਕਿਆ ਹੈ।
ਹੈ ਤਾਂ ਬਰਬਾਦੀ ਹੋ ਰਲੀ, ਤਰੱਕੀ ਕਾਹਦੀ ਹੈ?
ਹਾਂ
ਦਵਾਈਆਂ ਸਪਰੇਹਾਂ ਹਰੇਕ ਚੀਜ਼ ਹੁੰਦੀ ਆ, ਦਵਾ ਸਪਰੇ ਹੁੰਦੀ ਨਹੀਂ ਸੀ ਕੋਈ, ਹੈ ਕਿ ਨਹੀਂ?
ਹੂੰ
ਆ
ਹਾਂ ਜੀ ਹਾਂ।
ਹੋਰ
ਬਿਮਾਰੀਆਂ ਤਾਂ ਹੀ ਵਧੀਆ ਹੈ। ਕਿਸੇ ਦਾ ਘਰ ਦਾ ਜਿਹਨੇ ਨਹੀਂ ਗੋਲੀ ਖਾਂਦਾ ਕੋਈ ਉਹ ਵਜ੍ਹਾ ਹੋਊ ਕਰਮ ਵਾਲਾ।
ਕੋਈ ਕਰਮ ਵਾਲਾ ਹੀ ਹੋਊਗਾ, ਕਰਮ ਵਾਲੇ ਬਚਿਆ ਹੋਊਗਾ ਜਾਂ
ਅੱਬਲ ਮੈਂ ਬਚਿਆ ਮੈਂ ਨਹੀਂ, ਕਰਮ ਵਾਲਾ ਵੀ ਨਹੀਂ ਹੋਣਾ ਕੋਈ, ਕੋਈ ਉਹ ਬਚਿਆ ਵਾ ਦਵਾਈ ਤੇ ਬਸ।
ਮੈਨੂੰ ਨਹੀਂ ਲੱਗਦਾ ਕੋਈ ਕਰਮ ਵਾਲਾ ਵੀ ਹੈ।
ਕੋਈ ਉਹ ਬਚਿਆ ਵਾ।
ਨਹੀਂ ਕਿ ਘਰ ਮੈਂ ਤਾਂ ਦੋ, ਦੋ ਤਾਂ ਖਾਂਦੇ ਹੀ ਖਾਂਦੇ ਆ, ਦੋ ਤਿੰਨ
ਆਂਦੇ ਹੀ ਹੈ
ਹਾਂਜੀ।
ਜੇ ਦੋ ਬਚੇ ਪਏ ਆ, ਹੈ ਕਿ ਨਹੀਂ?
ਹੂੰ
ਹੂੰ।
ਤੇ ਬਰਬਾਦੀ ਹੋਵੇ ਤਰੱਕੀ ਥੋੜੀ ਹੈ।
ਹੋਰ
ਅੱਗੇ ਐਮਲ ਕੀ ਸੀ, ਅੱਗੇ ਜੇਠ ਦੇ ਮਹੀਨੇ ਟੋਭਿਆਂ 'ਚ ਉਹ ਕਰਨੇ ਗਾਰੇ ਗਾਰੇ ਕਰਨੇ।
ਹਾਂ ਐ ਐ ਨਹੀਂ ਨਹੀਂ ਹੈਲੋ, ਐ ਨਹੀਂ ਨਹੀਂ ਦੇਖ ਲੈ ਤੂੰ ਆ ਜਿੰਨੀ ਤੂੜੀ ਆ ਆਪਣੀ ਅਰੀਨ ਹੈ,
ਹਾਂ ਹਾਂ ਹਾਂ
ਹਾਂ
ਸਾਰੀ ਪੰਡਾ ਬੰਨ ਕੇ ਰੱਖ ਲੈਣੀ।
ਇਹ ਲਿਪਣੀ।
ਫਿਰ ਟੋਪੇ ਪਰ ਲਿਜਾਣੀ ਉੱਥੇ ਗੱਡੇ ਟੋਪੇ ਤੇ ਰੱਖਣਾ ਕੜਾਹਾ, ਗੱਡੇ
ਹਾਂ ਹਾਂ
ਹਾਂ ਹਾਂ
ਪਰ ਖੁੱਲਣੀ ਆਇਆ ਕੜਾਹਾ,
ਖੁੱਲ੍ਹੀ ਖੁੱਲ੍ਹੀ
ਹਾਂ
ਜਿਹਦੇ ਪਰ ਟਰੇਲਾ ਹੁੰਦਾ ਕੋਈ ਹੁੰਦਾ ਟਰੈਲੀ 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 'ਚ ਕੜਾਹਾ ਰੱਖ ਲੈਣਾ, ਜਿਹਦੇ ਪਰ ਗੱਡਾ ਉਹਨੇ ਖੁੱਲੀ ਰੱਖ ਲੈਣੀ, ਉੱਥੇ ਘੋਲ ਕੇ ਲਿਆ ਕੇ
ਟਰਾਲੀ ਟਰਾਲੀ ਆਉਂਦੀ ਸੀ ਕੋਈ। ਹਾਂ
ਹੂੰ
ਵਾ ਫਿਰ ਲਿਪਣੇ ਕੋਠੇ ਪੌੜੀਆਂ ਲਾ ਲਾ ਕੇ। ਸਾਲੀ ਪੱਕੀ ਪੌੜੀ ਵੀ ਹੁੰਦੀ ਸੀ, ਬਾਂਸ ਵਾਲੀ ਪੌੜੀ ਹੁੰਦੀ ਸੀ,
ਸਾਰਾ ਸਾਰਾ ਮਹੀਨਾ ਜੇਠ ਦਾ ਕੋਠੇ ਲਿਪਣੇ, ਕੰਧਾਂ ਕਰਨੀ ਆ, ਚੀਰੂ ਹੁੰਦੇ ਤੇ ਚੀਰੂ ਜਿਹੜੇ ਟੋਭੇ 'ਚ ਉਹ ਹੁੰਦੇ ਤੇ ਬਣੇ ਵੇ ਡਲਿਆਂ ਵਰਗੇ, ਉਹ ਚੀਰੂ ਹੁੰਦੇ ਤੇ ਪੁਰਾਣੇ ਬੰਦਿਆਂ ਨੇ।
ਕੋਠੇ ਲਿਪਣੇ ਤੇ ਚੱਲਦਾ ਤਾ। ਹੋਰ
ਹੁਣ ਕਹਿੰਦੇ ਆ,
ਹਰ ਗਾਰਾ ਮਿੱਤਰ ਇਹੋ ਜਿਹਾ ਹੁੰਦਾ ਤਾ ਰੋਬੇ ਦਾ, ਜਿਕਣਾ ਖੇਤ ਦਾ ਗਾਰਾ ਕਰ ਲਿਆ ਹੁਣ ਕਰ ਲਈ, ਜਿਕਣਾ ਸਾਲਾ ਕਾਲਾ ਪੈਂਟ ਕਰਿਆ ਵਾ, ਇਹੋ ਜਿਹਾ ਗਾਰਾ ਨਿਕਲਣਾ ਥੱਲੇ ਤੇ
ਹਾਂ ਹਾਂ
ਹੁਣ ਕਹਿੰਦੇ ਰੀਣ ਇਹਨੂੰ ਅੱਗ ਲਾਓ ਬਾਉਣ ਚ ਲੋਟ ਨਹੀਂ ਆਉਂਦੀ।
ਦਾਦ। ਹੋਰ
ਜਾਂ ਹਰੇਕ ਚੀਜ਼ ਤੇ ਕੰਮ ਲੰਦੇ ਤੇ।
ਹੁਣ ਦੇਖ ਮੈਂ ਸਾਰੀ ਕੋਈ ਛੱਡਦਾ, ਛੁੱਟੇ ਗੁੱਜਰਾਂ ਤੇ ਕੋਈ ਮੈਸ ਨਹੀਂ ਜਾਂਦਾ,
ਹਾਂ
ਹੂੰ
ਹੁਣ ਸਾਰੇ ਘਰ ਮੈਸਾਂ ਚਾਰਨ ਨੂੰ ਜਾਂਦੇ।
ਸਾਰਾ ਪਿੰਡ ਵੈਸੇ ਛੱਡਦਾ ਤਾ।
ਦੁਪਹਿਰੇ ਨੂੰ ਫਿਰ ਟੋਪੇ ਭਰਾ ਜਾਣਾ, ਨਾਲੇ ਨਹਾਉਣਾ ਮੈਂ ਨਹਾਉਣਾ
ਹਾਂ ਹਾਂ
ਹੋਰ
ਨਿਕਣਾ ਕੱਲ ਟਰਾਲੇ ਚ ਨਹਾਉਂਦੇ ਤੇ ਤੁਸੀਂ ਆ।
ਹਾਂ ਬਾਈ ਪਹਾ ਬਹੁਤ ਖਰਾਬ ਤਾਂ ਕੱਲ ਧੁੱਪ
ਹਾਂ
ਬਹੁਤ ਵਧੀਆ ਬਣ ਗਿਆ ਜੀ ਬਹੁਤ।
ਲਵਾਈ, ਹੁਣ ਅੱਜ ਫੇਰ ਬਣ ਜਾਣੀ ਉੱਕਣੇ।
ਹੁਣ ਬਾਈ ਹਫਤੇ
ਹਾਂ,
ਕਿੰਨੀ ਕੁ ਪਾਈ ਜਾਵੇ ਹੁਣ, ਜਦ ਤਾਈਂ
ਦੀ ਗੱਲ ਆ।
ਮੀਂਹ ਨਾਲੇ ਹਾਂ।
ਮੀਂਹ ਨਹੀਂ ਨਾ ਪੈਂਦਾ ਜਦ ਤਾਈਂ ਸੈੱਟ ਨਹੀਂ ਆਉਣਾ ਇਹਨੇ।
ਚੱਲ ਅਜੇ ਫਾਇਦਾ ਹੋ ਗਿਆ ਬਹੁਤ ਫਿਰ।
ਫਾਇਦਾ ਤਾਂ ਹੋ ਗਿਆ, ਦੋ ਚਾਰ ਦਿਨ ਫਾਇਦਾ ਰਹਿੰਦਾ ਬਸ, ਇਹਦੇ ਬਾਅਦ ਫੇਰ ਉਹੀ ਕੰਮ ਹੈ।
ਹਾਂ ਉਹ ਆ ਹੁਣ ਧੁੱਪ ਦੇ ਲੱਗ ਇਹ ਜੀ ਐ ਛੱਡਣਾ।
ਹੋਰ ਹੈ, ਹੋਰ ਉਹੀ ਧੁੱਪ ਫੇਰ ਹੈ।
ਹਾਂ ਚਲੋ
ਹਾਂ
ਚਲੋ
ਚਲੋ ਭਾਈ ਜਿਹੜਾ ਟਾਈਮ ਲੱਗ ਜਾਵੇ ਵਧੀਆ, ਸੁੱਖ ਸਾਂਦੀ।
ਹਾਂ ਜੀ ਹਾਂ ਜੀ।
ਹਾਂ ਚਾਰ ਸੌ ਉਹ ਬੀਜੂਗਾ ਹੁਣ ਮੈਂ ਕੋਈ ਇੱਥੇ ਇੱਥੇ ਵਾਸਤੇ ਲੱਗ ਬੀਜੂਗਾ, ਇਹਦਾ ਰੌਤਾ ਨੂੰ ਬੀਜੀ ਆ।
ਹਾਂ ਅੱਛਾ, ਫਿਰ ਇਹਦੇ ਨਾਲ ਹੀ ਕਿਹੜੀ ਗੱਲ ਕਰੂੰਗਾ ਤੂੰ?
ਰਵੀਰ ਤਾਂ ਕਹਿੰਦਾ ਦੇਖਦੇ ਨਹੀਂ ਉੱਪਰੇ ਕਰ ਦੇਣੀ, ਉਹਦੀ ਉੱਚੀ ਕਰ ਦੇਣੀ।
ਜਿਹੜਾ ਲਾਉਣਾ ਉਹ ਲਾਉਣਾ ਬਾਅਦ ਮਾ।
ਹਾਂ ਪਹਿਲਾਂ ਰੌਤਾ ਲਾਉਣੀ ਆ ਤਾਂ ਇੱਥੇ ਤਾਂ ਬਾਅਦ ਚ ਲਾਉਂਗਾ।
ਹਾਂ ਅੱਛਾ, ਇਹ ਰੌਤਾਂ ਦੀ ਬੀਜੀ ਕੱਲੀ ਕੱਲੀ
ਹੂੰ ਹਾਂ ਹਾਂ ਦੋ ਕਿੱਲੇ ਆ, ਚਾਰ ਵਿੱਘੇ ਆ ਉਹ। ਇਹ ਦੋ ਛੇ ਕਿਲੋ ਬੀਜ ਆ, ਇੰਨੀ ਕੁ ਲੱਗਣੀ ਆ ਉੱਥੇ ਨਾ।
ਨਾ ਨਾ ਜ਼ਿਆਦਾ ਲੱਗ ਜਾਣਾ ਜ਼ਿਆਦਾ
ਆ ਆਹ ਤਾਂ ਨਹੀਂ ਲੱਗਦਾ ਫਿਰ।
ਉਹ ਥੋੜਾ ਬਹੁਤ ਛੁੱਟੂਗਾ।
ਉਹ ਵਧੀਆ ਬੀਜ ਲਿਓ ਸਾਲੀ, ਫਿਰ ਅਗਲਾ ਕਹੀ ਜਾਂਦਾ ਬਾਈ ਮੈਂ ਤਾਂ ਆਪਣੀ ਲਾ ਕੇ ਦਊਂਗਾ, ਮੈਂ ਤਾਂ ਆਪਣੀ ਲਾ ਕੇ ਦਊਂਗਾ, ਹੈ ਕਿ ਨਹੀਂ?
ਹਾਂ
ਹੂੰ,
ਆ ਆਹ ਕਿੱਲਾ ਪਾ ਕੇ ਦੋਏ ਹੋਣੇ ਆ, ਆਹ ਕਿੱਲਾ ਪਾ ਕੇ ਦੋ ਹੋ ਜਾਣੇ।
ਸਭ ਤੋਂ ਪਹਿਲਾਂ ਬੱਧੀ ਹੈ। ਹੈ ਆਹੋ, ਫਿਰ ਅਖੀਲਾ ਪਾ ਕੇ ਦੋ ਹੋਣੀ
ਮਾੜੀ ਮੋਟੀ ਘਟੂਗੀ, ਇਹਦੀ ਘਟਣੀ ਆ,
ਸਰੇ ਜਾਣੀ, ਸਰੇ ਜਾਣਾ। ਇਹਦੀ ਘਰ ਦੀ ਵੀ ਹੋਰ ਵੀ ਥੋੜੀ ਜਿਹੀ
ਇਹਦੀ ਤਾਂ ਬਹੁਤ ਲੇਟ ਲਾਉਂਗਾ।
ਇਹ ਅਲਕੇ ਬੀਜਣੀ ਆ, ਕੋਈ ਹੋਰ ਬੀਜ ਬੀਜੂਗਾ ਜਾਂ ਕਿਹੜੀ ਕਰਕੇ।
ਵੀਹ ਦੇ ਬਾਅਦ ਬੀਜੂਗਾ ਇਹਦੀ ਤਾਂ।
ਦੇਖ ਲਓ ਹਲੇ, ਕਿਆ ਪਤਾ ਜਾਥੇ ਕੋਈ ਹੋਰ ਨਵਾਂ ਬੀਜ ਆ ਜਾਣਾ, ਨਵਾਂ ਰੱਖਣਾ।
ਆਹੋ ਆਹੋ ਬਹੁਤ ਲੀਵ।
ਆਹੋ ਲੱਗੇ ਹੋਏ ਆ ਸੋਧ ਕਰਨ।
ਹਾਂ ਜੀ।
ਨਹੀਂ ਇੱਥੇ ਛੱਬੀ ਛੁੱਬੀ ਬੀਜੂਗਾ ਚਾਚੇ, ਬਰਸੀਨ ਬਰਸਾਨ ਬੀਜ ਹੋ ਜੂਗੀ ਤਾਂ।
ਛੱਬੀ ਬੀਜ ਦੀ
ਹੂੰ ਬਰਸੀਨ ਦੀ ਸਲਾਹ ਤਾਂ ਐਤਕੀ ਰੌਤਾ ਹੀ ਬਣਦੀ ਆ,
ਹੂੰ
ਰੌਤਾ ਨਾ ਬੀਜਿਓ, ਰੌਤਾ ਚੋਰੀ ਬਹੁਤ ਆ।
ਉੱਥੇ ਲਾਈ ਆ। ਹਾਂ ਕਾਹਦੇ
ਕੱਖ ਵੱਢ
ਹੈਗੀ ਆ ਉਹ, ਫਿਰ ਰਾਤ ਬਰਾਤ ਚੋਰੀ ਕਰਦੇ ਹੋਣੇ ਆ।
ਹੂੰ,
ਉਹ ਲਾਈਟ ਦਾ ਉੱਡ
ਮੇਰੇ ਤਾਂ ਰੋਜ਼ੇ ਵੱਢ ਹੋਏ ਪਏ ਹੁੰਦੇ ਆ।
ਠੀਕ ਆ, ਠੀਕ ਆ ਜੀ।
ਹੈਂ ਆ ਜਾਊਗੀ ਇਹਦਾ ਅੱਜ ਆਈ ਵੀ ਲੇਟ ਆ,
ਫਿਰ ਆ ਜਾਂਦੀ ਆ। ਹਾਂ ਨਾ ਅੱਠ ਵਜੇ ਆਉਂਦੀ ਆ।
ਆਉਂਦੀ ਕੱਲ ਵੀ ਇਹੀ ਟਾਈਮ ਆਈ ਹੈ। ਆ ਜਿਹੜੇ ਮਾੜੀ ਮੋਟੀ ਟ੍ਰਿਪ ਸੋਚਾ ਚਲਾਈ ਹੋਣੀ ਕੋਈ
ਬਸ ਥੋੜੀ ਹੋ ਰਹਿ ਗਈ।
ਤਾਂ ਥੋੜੀ ਬਹੁਤ ਹੀ ਆਊਗੀ ਲਾਈਟ ਤਾਂ।
ਹਾਂ ਹਾਂ
ਰੌਤਾਂ ਤਾਂ ਇਹੋ ਜਿਹੇ ਲੋਕ ਆ ਵੀ ਤੁਸੀਂ ਭਰੀ ਵੱਢ ਲੈ ਜਾਓ, ਮੇਰੇ ਵੀ ਵੱਡੇ ਵੀ ਚੱਕ ਲੈ ਜਾਂਦੇ ਆ।
ਹਾਂ
ਜੇ ਵੱਡੇ ਆਇਆ ਮੋਟਰਸਾਈਕਲ ਬਈ ਚੱਲ ਸ਼ਾਮ ਨੂੰ ਚੱਕ ਲੈ ਜੂਗਾ, ਉਹ ਜਾਂਦੇ ਹੁੰਦੇ ਹੀ ਨਹੀਂ ਫੇਰ ਵੱਢਣੇ ਪੈਂਦੇ।
ਹਾਂ,
ਹੁਣ ਚੋਰੀ ਬਹੁਤ ਆ।
ਇੱਕ ਕੈਮਰਾ ਹੁੰਦਾ ਏ, ਸਮਝਿਆ?
ਹਾਂ ਹਾਂ
ਉਹ ਕੈਮਰੇ ਹੀ ਸੁਣ ਲਾ।
ਕੈਮਰਾ ਹੈਗਾ ਪਿੰਨ ਵਾਲਾ,
ਹਾਂ
ਹਾਂ।
ਪਿੰਨ ਪਰ ਹੁੰਦਾ ਛੋਟਾ ਜਿਹਾ, ਉਹਦੇ ਨੂੰ ਲਾ ਦੇ,
ਹੂੰ
ਟਾਂਡੇ ਨੂੰ ਜੋ ਜੇ ਟਾਂਡਾ ਉਹੀ ਵੱਢ ਲੈ ਗਏ, ਜੇ ਉਹੀ ਟਾਂਡਾ ਵੱਢ ਲੈ ਗਏ।
ਟਾਂਡੇ ਨੂੰ ਲਾਇਆ ਥਲੇ ਨੂੰ ਸਾਹਮਣੇ ਰੱਖ ਦੇ। ਨਾ ਨਾ ਸਾਹਮਣੇ ਲਾ ਦੇ ਕਿਧਰੇ, ਜੇ ਫੜਨਾ ਬੰਦਾ ਫੜਦਾ ਫੜ ਹੋ ਜਾਂਦਾ।
ਉਹ ਇੱਥੇ ਆ ਬੱਲਬ ਕਿਆ ਵਾਲੀ ਦੇ ਚੋਰੀ ਸੁਣ ਲਾ, ਆ ਦਸ ਰੁਪਏ ਦਾ ਬੱਲਬ।
ਆਹ ਗੱਲ ਦੁਬਾਰਾ ਬੱਲਬ ਆ ਗਿਆ, ਉਹਦਾ ਟਰਾਲਾ
ਹਾਂ ਹੈਗਾ ਹੈਗਾ
ਹਾਂ ਦੱਸ।
ਦੋ ਘੰਟੇ ਬਾਅਦ ਕੋਈ ਬੱਲਬ ਲਾ ਲੈ ਗਿਆ।
ਹੈਗਾ ਤਾਂ ਕੱਲ ਬੱਲੇ ਵੇ ਖੋਲ ਲਿਆ ਕਿਸੇ ਨੇ।
ਕਹਿੰਦਾ ਸਾਲਾ ਬੱਲਬ ਤਾਂ ਬਾਦਾ ਨਹੀਂ, ਮੈਂ ਬੱਲਬ ਆਇਓ ਨਹੀਂ ਉੱਪਰ।
ਹੂੰ।
ਚਲੋ ਹੈ ਤਾਂ ਕੋਈ ਦਸ ਵੀਹ ਕੋਈ ਬੜੀ, ਪਰ ਹਾਲੀ ਚੋਰੀ ਤਾਂ ਚੋਰੀ ਹੋ ਆ।
ਉਹ ਨਹੀਂ ਵੀ ਜੇ ਕਰਦੇ ਕੋਈ ਲੱਖਾਂ ਦੀ ਚੋਰੀ ਕਰੋ ਕੋਈ ਕਰੋੜਾਂ ਦੀ, ਆ ਦੋ ਦਸ ਰੁਪਏ ਬੱਲੇ ਦੀ ਚੋਰੀ ਕਰੀ ਦੱਸ।
ਆਹ
ਚੱਲ ਹੁਣ ਰਾਹਗੀਰੀ ਨੂੰ ਦਿਖ ਜਾਂਦਾ ਵੀ ਲਾਈਟ ਆਈ ਹੋਈ ਆ।
ਯਾਰ ਉਹ ਪਿੰਡ ਤੇ ਦੇਖ ਜਾਂਦਾ ਬੱਲਬ ਇਹ।
ਹਾਂ ਉਹ ਖੋਲ ਲੇਗਾ ਕੋਈ ਦੱਸ।
ਹੁਣ ਦੇਖ ਵੀ ਦੱਸ ਇਹਦਾ ਲਾਈਟ ਕਰਕੇ ਲਾਇਆ ਵਾ ਤਾਂ ਵੀ ਪਤਾ ਲੱਗਦਾ ਵੀ ਕਦ ਆਉਂਦੀ ਲਾਈਟ ਕਦ ਨਹੀਂ।
ਕਿਆ ਵਾਲੀ ਟਿਊਬ ਟੈਪ ਹੋਵੇ ਤਾਂ ਵੀ ਆ ਵੀ ਚੱਲ ਭਾਈ ਸੌ ਰੁਪਏ ਦੀ ਆ, ਦਸ ਰੁਪਏ ਦਾ ਬੱਲਬ ਆ।
ਗਲਤ ਗਲਤ ਗੱਲ ਹੈ, ਇਹ ਗਲਤ ਹੈ।
ਹੂੰ ਬਸ
ਹੋਰ
ਚਲੋ ਅਗਲੇ ਨੇ ਆਪਣੀ ਕਰ ਲਈ।
ਕਿਸੇ ਨੇ ਲੈ ਕੇ ਜਾਣਾ ਯਾਰ, ਜਵਾਬ ਵੀ ਨਹੀਂ ਦਿੱਤਾ ਕਿਸੇ ਨੂੰ ਥੱਬਾ ਵੱਢ।
ਉਹ ਇਉਂ ਕਹਿ ਦਿੰਦਾ ਉੱਥੇ ਖੇਚਲ ਕਰੀ ਹੋਣੀ, ਸਾਲਾ ਪੈਰ ਮੋਜੇ ਉੱਪਰ ਹਜ਼ਾਰਾਂ ਮਾਰ ਕੇ ਤਾਰਿਆ ਹੋਣਾ,
ਹਾਂ ਹਾਂ,
ਉਹ ਐਂ ਵੀ ਦੇਖ ਲਾ, ਉਹ
ਉਹਨੂੰ ਦਸ ਰੁਪਏ ਦੇ ਦਿੰਦੇ ਭਾਈ ਲਿਆ ਜਾ।
ਹਾਂ
ਚਾਚੇ ਅੱਠ ਨੌ ਘੰਟੇ ਦਾ ਬਣਦਾ ਤਾ ਉਹ, ਉਹ ਗੱਲ ਕਿਤੇ ਠੰਡਾ ਹੋਣਾ ਉਹ।
ਹਾਂ ਸੋਰੇ ਸਾਲੇ ਜਾਂਦੇ ਵੀ ਹੋਊਗਾ ਓਏ।
ਬਹੁਤ ਵੱਧ ਗਿਆ ਕੰਮ।
ਹਾਂ
ਚੋਰੀ ਵੀ ਚੋਰੀ।
ਹੋਰ
ਹੂੰ ਚਲੋ ਠੀਕ ਆ ਜੀ, ਮਿਲਦੇ ਜੀ।
ਚੱਲੀਏ ਬਾਈ, ਧੁੱਪ ਵੀ ਬਹੁਤ ਹੋ ਗਈ, ਛਾਵਾ ਵੀ ਨਹੀਂ ਖੜੇ ਵੀ ਐ ਰੜੇ ਚ।
ਹਾਂ, ਹੋਰ ਹੋਰ
ਹਾਂ।
ਠੀਕ ਆ ਜੀ।
ਚੱਲ ਆ ਭਾਈ।